ਵਿਆਹ ਦੀ ਰੋਟੀ ਗੱਲ ਕਰਦੇ ਹਾਂ, ਵਿਆਹ ਦੇ ਵਿੱਚ ਖਵਾਈ ਜਾਣ ਵਾਲੀ ਰੋਟੀ ਬਾਰੇ। ਜਦੋਂ ਇੱਕ ਬਾਪ ਆਪਣੀ ਧੀ ਦਾ ਵਿਆਹ ਰੱਖਦਾ, ਉਹਦੇ ਦਿਲ 'ਚ ਬੜੇ ਚਾਅ ਹੁੰਦੇ ਆ ਕਿ ਮੈਂ ਆਪਣੀ ਧੀ ਦਾ ਵਿਆਹ ਕਰਨਾ ਆ। ਕਾਰਡ ਭੇਜਦਾ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ, ਸਰੀਕੇ ਬਰਾਦਰੀ 'ਚ ਵੀ ਕਹਿੰਦਾ ਮੇਰੀ ਧੀ ਦਾ ਵਿਆਹ, ਤੁਸੀਂ ਆਇਓ। ਲੱਗਦੀ ਵਾਹ ਦੇ ਨਾਲ ਹਰ ਕੋਈ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਤੇ ਬਹੁਤ ਵਰਿਆਂ ਦੀ ਮਿਹਨਤ ਹੁੰਦੀ ਹੈ ਇਸ ਚੀਜ਼ ਪਿੱਛੇ। ਉਹਨੇ ਆਪਣੀ ਧੀ ਵਾਸਤੇ ਥੋੜ੍ਹਾ ਥੋੜ੍ਹਾ ਕਰਕੇ ਜੋੜਿਆ ਹੁੰਦਾ ਕਿ ਮੇਰੀ ਧੀ ਜਵਾਨ ਹੋਣੀ, ਮੈਂ ਇਹਨੂੰ ਵਿਆਹੁਣਾ ਆ। ਜਿੱਦਣ ਉਸ ਧੀ ਦਾ ਵਿਆਹ ਆਉਂਦਾ ਆ, ਆਪਣੇ ਵੱਲੋਂ ਵਧੀਆ ਅਰੇਂਜਮੈਂਟ ਕੀਤੇ ਹੁੰਦੇ ਆ, ਸਾਰਾ ਕੁਝ ਚੰਗਾ ਕੀਤਾ ਹੁੰਦਾ, ਪਰ ਕੁਝ ਕੁ ਲੋਕ ਵਿੱਚ ਇਦਾਂ ਦੇ ਹੁੰਦੇ ਜੋ ਤੁਹਾਡੀਆਂ ਕਮੀਆਂ ਕੱਢਣ ਆਉਂਦੇ। ਜੋ ਤੁਹਾਡੇ ਪ੍ਰੋਗਰਾਮ ਦੇ ਵਿੱਚ ਕਿਸੇ ਨੇ ਚੰਗਾ ਕਹਿਣਾ, ਕਿਸੇ ਨੇ ਮਾੜਾ ਕਹਿਣਾ, ਸਾਰੇ ਤਰ੍ਹਾਂ ਦੇ ਲੋਕ ਆ ਦੁਨੀਆ ਦੇ ਵਿੱਚ। ਤੇ ਜਦੋਂ ਲੋਕ ਉੱਥੇ ਖਾਂਦੇ ਪੀਂਦੇ ਆ, ਖਾਣ ਪੀਣ ਦਾ ਅਰੇਂਜਮੈਂਟ ਹੁੰਦਾ, ਬੈਠਣ ਦਾ ਵੀ ਹੁੰਦਾ ਆ, ਚਲੋ ਸਾਰਾ ਕੁਝ ਵਧੀਆ ਹੁੰਦਾ, ਖਾਂਦੇ ਪੀਂਦੇ ਆ ਤੇ ਲੋਕ ਪਲੇਟਾਂ ਭਰ ਲੈਂਦੇ ਆ, ਜਿੰਨਾ ਖਾਂਦੇ ਨਹੀਂ ਆ ਉਹ ਤੋਂ ਦੁੱਗਣਾ ਖਰਾਬ ਕਰਦੇ ਆ। ਜਿੰਨੀ ਚੀਜ਼ ਦੀ ਜ਼ਰੂਰਤ ਹੁੰਦੀ ਇਨਸਾਨ ਨੂੰ, ਓਨੀ ਹੀ ਚੀਜ਼ ਪਾ ਕੇ ਖਾਣੀ ਚਾਹੀਦੀ ਆ। ਠੀਕ ਹੈ, ਜੇ ਕੋਈ ਚੀਜ਼ ਤੁਸੀਂ ਪਹਿਲੀ ਵਾਰ ਟਰਾਈ ਕਰਨੀ ਆ, ਉਸ ਚੀਜ਼ ਨੂੰ ਤੁਸੀਂ ਥੋੜੀ ਕੁਆਂਟੀਟੀ 'ਚ ਪਾਓ, ਪਹਿਲਾਂ ਖਾ ਕੇ ਦੇਖੋ, ਜੇ ਚੰਗੀ ਲੱਗਦੀ ਆ ਤਾਂ ਦੁਬਾਰਾ ਫਿਰ ਲੈ ਲਿਓ, ਕਿਉਂਕਿ ਬਹੁਤ ਜ਼ਿਆਦਾ ਵੱਡੀ ਮਾਤਰਾ 'ਚ ਖਾਣਾ ਬਣਿਆ ਹੁੰਦਾ ਆ, ਇੰਨੇ ਲੋਕਾਂ ਦੇ ਆਉਣ ਦਾ ਅਰੇਂਜਮੈਂਟ ਹੁੰਦਾ ਆ। ਚੀਜ਼ਾਂ ਪਲੇਟਾਂ 'ਚ ਪਾ ਪਾ ਕੇ ਮੇਜ਼ਾਂ ਦੇ ਥੱਲੇ ਨਾ ਧੱਕਿਆ ਕਰੋ, ਕਿਉਂਕਿ ਇਹ ਚੀਜ਼ਾਂ ਵਿਆਹਾਂ ਦੇ ਵਿੱਚ ਹੁੰਦੀਆਂ ਦੇਖੀਆਂ ਆ। ਜੇ ਤੁਹਾਡੇ ਕਿਸੇ ਨਾਲ ਵੀ ਇਦਾਂ ਦਾ ਮਤਲਬ ਤੁਸੀਂ ਦੇਖਿਆ ਆਪਣੇ ਅੱਖੀਂ ਤੇ ਕਮੈਂਟ ਜ਼ਰੂਰ ਕਰਿਓ। ਤੇ ਠੰਡੇ ਦੀਆਂ ਬੋਤਲਾਂ ਜਿਹੜੀਆਂ ਆ, ਉਹ ਪੈਰਾਂ ਨਾਲ ਰੋੜਦੇ ਫਿਰਦੇ ਹੁੰਦੇ ਲੋਕੀ, ਕਿਉਂਕਿ ਆਪਣਾ ਘਰ ਨਹੀਂ ਨਾ ਹੁੰਦਾ, ਕਿਸੇ ਹੋਰ ਦੇ ਘਰ ਜਾ ਕੇ ਆਪਾਂ ਖਾ ਰਹੇ ਹਾਂ। ਪਰ ਘਰ ਤਾਂ ਹੁੰਦਾ ਆ ਨਾ ਕਿਸੇ ਦਾ, ਚਾਹੇ ਤੁਹਾਡਾ ਨਹੀਂ ਕਿਸੇ ਹੋਰ ਦਾ ਆ। ਜੇ ਆਪਾਂ ਮਾਰਕੀਟ ਜਾਂਦੇ ਆ, ਉੱਥੇ ਆਪਾਂ ਵੀਹ ਰੁਪਈਏ, ਪੰਜਾਹ, ਸੌ ਸਪੈਂਡ ਕਰਦੇ ਕੋਈ ਚੀਜ਼ ਖਾਣ ਵਾਸਤੇ, ਆਪਾਂ ਪਲੇਟ ਨੂੰ ਇਦਾਂ ਚੱਟ ਕੇ ਆਉਂਦੇ ਆ ਵੀ ਹਾਏ ਖਰਾਬ ਨਹੀਂ ਕਰਨਾ, ਪੈਸੇ ਦਿੱਤੇ ਆ ਤਾਂ ਪੈਸੇ ਵਸੂਲ ਕੇ ਲਿਜਾਣੇ ਆ। ਜੇ ਕਿਸੇ ਰੈਸਟੋਰੈਂਟ 'ਚ ਖਾਣ ਜਾਂਦੇ ਆ ਤਾਂ ਲੋਕ ਉੱਥੋਂ ਜਿਹੜੀ ਚੀਜ਼ ਬਚੀ ਕਹਿਣਾ ਇਹ ਵੀ ਘਰ ਨੂੰ ਲੈ ਜਾਈਏ, ਅਸੀਂ ਪੈਸੇ ਦਿੱਤੇ ਆ। ਫਿਰ ਵਿਆਹਾਂ ਸ਼ਾਦੀਆਂ 'ਚ ਜਾ ਕੇ ਆਪਾਂ ਇਹ ਚੀਜ਼ਾਂ ਕਿਉਂ ਨਹੀਂ ਸੋਚਦੇ? ਸੋਚਣੀਆਂ ਚਾਹੀਦੀਆਂ ਆ। ਹੋ ਸਕਦਾ ਕਿਸੇ ਦੇ ਦਿਮਾਗ 'ਚ ਆਉਂਦੀ ਵੀ ਹੋਵੇ, ਪਰ ਆਪਾਂ ਕਿਸੇ ਨੂੰ ਕਹਿੰਦੇ ਨਹੀਂ। ਬਹੁਤੇ ਵਿਆਹਾਂ 'ਚ ਇਹ ਹੁੰਦਾ ਆ ਕਿ ਉੱਥੇ ਸਾਰਾ ਕੁਝ ਖਾਣ ਪੀਣ ਨੂੰ ਹੁੰਦਾ, ਕਈ ਵਾਰ ਪਹੁੰਚਾਉਣ ਵਾਲੇ ਚੀਜ਼ਾਂ ਸਹੀ ਟਾਈਮ ਤੇ ਨਹੀਂ ਪਹੁੰਚਾਉਂਦੇ ਜਿਹੜੇ ਅੱਗੇ ਸਰਵਿਸ ਵਾਲੇ ਹੁੰਦੇ, ਤੇ ਲੋਕਾਂ ਦੇ ਮੂੰਹ 'ਚੋਂ ਇਹ ਗੱਲ ਸੁਣੀ ਜਾਂਦੀ, ਉਹ ਵਿਆਹ ਕੀ ਸੀ, ਉੱਥੇ ਤਾਂ ਕੁਝ ਖਾਣ ਨੂੰ ਵੀ ਹੈ ਨਹੀਂ ਸੀ। ਕਹਿੰਦੇ ਹੁੰਦੇ ਬੱਕਰੀ ਜਾਨੋਂ ਗਈ ਤੇ ਖਾਣ ਵਾਲੇ ਨੂੰ ਸਵਾਦ ਨਾ ਆਇਆ। ਅਰੇਂਜਮੈਂਟ ਕਰਨ ਵਾਲੇ ਨੇ ਤਾਂ ਸਾਰੇ ਅਰੇਂਜਮੈਂਟ ਕੀਤੇ ਸੀ, ਹੁਣ ਕਿਸੇ ਤੱਕ ਚੀਜ਼ ਨਹੀਂ ਪਹੁੰਚੀ ਤਾਂ ਉਹਨੇ ਨਿੰਦਣਾ ਹੀ ਆ ਉਸ ਚੀਜ਼ ਨੂੰ। ਇਹ ਗੱਲ ਜ਼ਰੂਰ ਚੇਤੇ ਰੱਖਿਆ ਕਰੋ ਕਿ ਜਦੋਂ ਆਪਾਂ ਕੋਈ ਦਿਨ ਸੁੱਧ ਕਰਨਾ ਹੁੰਦਾ ਹੈ ਨਾ, ਤਾਂ ਆਪਾਂ ਕਿੰਨੇ ਸਾਲ ਪਹਿਲਾਂ ਉਸ ਚੀਜ਼ ਦੀ ਤਿਆਰੀ ਕਰਦੇ ਹਾਂ ਵੀ ਅਸੀਂ ਥੋੜਾ ਥੋੜਾ ਕਰਕੇ ਜੋੜੀਏ, ਅਸੀਂ ਆਹ ਕੋਈ ਪ੍ਰੋਗਰਾਮ ਸਾਰਥ ਕਰਨਾ, ਕਿਉਂਕਿ ਸਾਰੇ ਕੰਮ ਚੀਜ਼ਾਂ ਜੋ ਵੀ ਆਉਣੀਆਂ ਪੈਸਿਆਂ ਨਾਲ ਹੀ ਆਉਣੀਆਂ ਆ, ਬਾਜ਼ਾਰ ਚੋਂ ਹੀ ਖਰੀਦਿਆ ਜਾਂਦਾ ਸਾਰਾ ਕੁਝ। ਖਰਾਬ ਨਾ ਕਰਿਆ ਕਰੋ। ਜਿਹੜਾ ਸੁੱਟਦੇ ਆ ਨਾ, ਉਹ ਕਿਸੇ ਦੇ ਮੂੰਹ 'ਚ ਪੈ ਜੂ, ਜੇ ਬਚ ਜੂ ਤਾਂ ਕਿਸੇ ਦੇ ਵਿੱਚ ਵੰਡਿਆ ਜਾਊਗਾ।
ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਪਿਓ ਨੇ ਕਿੱਥੋਂ ਕਿੱਥੋਂ ਕਰਜ਼ਾ ਚੁੱਕ ਕੇ ਆਪਣੀ ਧੀ ਦਾ ਸਾਰਥ ਕੀਤਾ ਆ, ਦਿਨ ਸੁੱਧ ਕੀਤਾ ਆ। ਕਮੀਆਂ ਕੱਢਣ ਵਾਲੇ ਮਿੰਟ ਚੋਂ ਦੀ ਆ ਕੇ ਕਮੀ ਕੱਢ ਜਾਂਦੇ। ਉਸ ਇਨਸਾਨ ਦੇ ਦਿਲ ਤੇ ਕੀ ਬੀਤਦੀ ਤਾਂ ਉਸ ਧੀ ਦੇ ਦਿਲ ਤੇ ਕੀ ਬੀਤਦੀ ਜਿਹਦੇ ਸਾਹਮਣੇ ਇਹ ਗੱਲਾਂ ਕਹੀਆਂ ਜਾਂਦੀਆਂ ਕਿ ਫਲਾਨੇ ਦੇ ਵਿਆਹ ਦੇ ਵਿੱਚ ਕੁਝ ਖਾਣ ਨੂੰ ਨਹੀਂ ਸੀ ਹੈਗਾ, ਕੋਈ ਵਿਆਹ ਸੀ। ਪਹਿਲੇ ਸਮਿਆਂ ਦੇ ਵਿੱਚ ਲੋਕ ਇੱਕ ਦੂਜੇ ਦਾ ਸਾਥ ਦਿੰਦੇ ਹੁੰਦੇ ਸੀ। ਕੋਈ ਦਿਨ ਸੁੱਧ ਹੋਣਾ, ਕਹਿਣਾ ਪਹਿਲਾਂ ਬਰਾਤ ਭੁਗਤਾਓ, ਬਾਅਦ ਚ ਖਾਇਓ ਜਿੰਨੇ ਜੋ ਖਾਣਾ। ਹੁਣ ਤਾਂ ਕੁਝ ਪਤਾ ਹੀ ਨਹੀਂ ਲੱਗਦਾ ਬਰਾਤੀ ਕਿਹੜੇ ਆ ਤੇ ਮੇਲ ਕਿਹੜਾ ਆ, ਸਭ ਵਿੱਚੇ ਹੀ ਲੱਗੇ ਹੁੰਦੇ। ਹੋ ਸਕਦਾ ਬਰਾਤੀਆਂ ਨੂੰ ਕੁਝ ਮਿਲਦਾ ਹੀ ਨਾ ਹੋਵੇ। ਸੋ ਗੱਲਾਂ ਬਹੁਤ ਡੂੰਘੀਆਂ ਆ, ਸੋਚਣ ਸਮਝਣ ਦੀ ਲੋੜ ਹੈਗੀ ਆ ਵੀ ਵਿਆਹ ਦੇ ਵਿੱਚ ਜਿਹੜੀ ਰੋਟੀ ਆਪਾਂ ਖਾਂਦੇ ਆ, ਜਿੰਨੇ ਦੀ ਜ਼ਰੂਰਤ ਆ ਉਨੀ ਹੀ ਪਾ ਕੇ ਆਪਣੀ ਥਾਲੀ 'ਚ ਲਿਆਈਏ, ਉਸ ਚੀਜ਼ ਨੂੰ ਖਰਾਬ ਨਾ ਕਰੀਏ। ਜੇ ਤੁਹਾਡੀ ਕੋਈ ਰਾਏ ਆ, ਕੋਈ ਸੁਜੈਸ਼ਨ ਹੈਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਮੈਂ ਕੋਈ ਗੱਲ ਗਲਤ ਬੋਲੀ ਹੋਵੇ ਤਾਂ ਮੈਨੂੰ ਵੀ ਜ਼ਰੂਰ ਦੱਸਿਓ ਵੀ ਤੁਸੀਂ ਇੱਥੇ ਗਲਤ ਸੀ ਜੀ, ਤੁਸੀਂ ਠੀਕ ਨਹੀਂ ਸੀਗੀ। ਪਰ ਮੈਂ ਇਹ ਗੱਲ ਫੀਲ ਕੀਤੀ, ਮੈਨੂੰ ਮੈਨੂੰ ਹਰਟ ਹੋਈ ਇਹ ਗੱਲ ਕਿ ਲੋਕ ਬਹੁਤ ਛੇਤੀ ਮੂੰਹ ਅੱਡ ਕੇ ਇਹ ਗੱਲਾਂ ਕਹਿ ਦਿੰਦੇ ਆ ਕਿ ਫਲਾਨੇ ਦਾ ਵਿਆਹ ਨਹੀਂ ਸੀ ਸੋਹਣਾ। ਥੋੜ੍ਹਾ ਜਿਹਾ ਵਿਚਾਰ ਲਿਆ ਕਰੋ, ਆਪਣੇ ਆਪ ਨੂੰ ਉਸ ਥਾਂ ਤੇ ਰੱਖ ਕੇ ਸੋਚ ਲਿਆ ਕਰੋ ਕਿ ਜੇ ਤੁਸੀਂ ਉਸ ਥਾਂ ਤੇ ਹੋ ਤਾਂ ਤੁਹਾਡੇ ਤੇ ਕੀ ਬੀਤੂਗੀ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜਾ ਵੀ ਅੱਗੇ ਤੋਂ ਵਿਆਹ ਦੇ ਵਿੱਚ ਜਾਵੇ ਤਾਂ ਉਸ ਖਾਣੇ ਨੂੰ ਖਰਾਬ ਨਾ ਕਰੇ ਜਿਹੜੇ ਖਾਣੇ ਪਿੱਛੇ ਆਪਾਂ ਦਿਨ ਰਾਤ ਭੱਜਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।